ਮੈਂ ਗੱਲੀ ਬਾਤੀ ਨੂੰ ਬਥੇਰਾ ਪੁੱਛਿਆ, ਪਰ ਮਾਂ ਦੀ ਧੀ ਟਾਲ ਮਟੋਲ ਹੀ ਕਰ ਗਈ, ਮੂੰਹੋਂ ਕੁਛ ਬੋਲਿਓ ਹੀ ਨਹੀਂ।
ਚਲੋ ਫੇਰ ਕੀ ਹੋ ਗਿਆ ਮਾਮੀ ਜੀ, ਜਿਹਨੇ ਆਪਦੇ ਕੋਲੇ ਰੱਖਣਾ ਸੈੱਟ ਤੈਨੂੰ ਆਪਦੇ ਕੋਲੇ ਰੱਖ ਲੈਣ ਦੋ। ਨਾਲੇ ਜਿਹੜਾ ਤੁਸੀਂ ਆ ਕਹਿੰਦੇ ਹੋ ਵੀ ਭੂਆ ਉਂਗਲ ਲਾ ਕੇ ਗਈ ਐ ਇਹਨੂੰ, ਇਹ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਵੀ ਇਹ ਭੂਆ ਦੀ ਮੇਰ ਕਰਦੀ ਐ, ਭੂਆ ਦੇ ਪੱਖ 'ਚ ਬੋਲਦੀ ਐ। ਫਿਰ ਆਪਣਾ ਇਹਦੇ ਨਾਲ ਮੱਥਾ ਮਾਰਿਆ ਤਾਂ ਵਿਅਰਥ ਹੀ ਆ ਨਾ, ਆਪਾਂ ਇਹਨੂੰ ਕਿਉਂ ਕਹੀਏ?
ਕਹਿਣਾ ਤਾਂ ਪਊਗਾ ਪੁੱਤ ਇਹਨੂੰ ਇੱਕ ਦਿਨ, ਨਹੀਂ ਤਾਂ ਐ ਤਾਂ ਆਪਣਾ ਸਾਰਾ ਘਰ ਪੱਟਿਆ ਜਾਊਗਾ।
ਮਾਮੀ ਜੀ, ਜੇ ਤਾਂ ਇਹ ਸਮਝਣ ਵਾਲੀ ਹੋਵੇ ਫਿਰ ਤਾਂ ਆਪਾਂ ਇਹਨੂੰ ਸਮਝਾ ਦਈਏ। ਹੁਣ ਇਹ ਆਪਦੀ ਮਾਂ ਤੋਂ ਨਹੀਂ ਸਮਝੀ, ਥੋਤੋਂ ਨਹੀਂ ਸਮਝੀ, ਮੈਥੋਂ ਤਾਂ ਇਹਨੇ ਸਮਝਣੀ ਕੀ ਆ? ਇਹੋ ਜਿਹੇ ਬੰਦੇ ਨਾਲ ਮੱਥਾ ਮਾਰਨਾ ਤਾਂ ਗਲਤੀ ਆ। ਹੁਣ ਤਾਂ ਚਾਹੇ ਘਰ ਪੱਟਿਆ ਜਾਵੇ ਚਾਹੇ ਬਚੇ, ਇਹ ਤਾਂ ਰੱਬ ਆਸਰੇ ਆ।
ਫੇਰ ਪੁੱਤ ਕਰਿਆ ਵੀ ਕੀ ਜਾਵੇ? ਮੈਂ ਤਾਂ ਤੇਰੇ ਭਲੇ ਵਾਸਤੇ ਕਹਿੰਨੀ ਆ, ਇਹਨੂੰ ਸਮਝਾ ਕੇ ਦੇਖ ਲੈ। ਜੇ ਘਰ 'ਚ ਐਂ ਹੀ ਕਲੇਸ਼ ਵੱਧਦਾ ਗਿਆ, ਇੰਨੇ ਜਾ ਕੇ ਪੇਕੇ ਬਹਿ ਜਾਣਾ, ਫਿਰ ਤੇਰੀ ਭੂਆ ਉੱਥੇ ਗਿੱਜ ਜੂਗੀ ਪੁੱਠੀਆਂ ਸਿੱਧੀਆਂ ਗੱਲਾਂ ਲਾਉਣ ਨੂੰ। ਫੇਰ ਐ ਨਹੀਂ ਪਤਾ ਗੱਲ ਛੱਡ ਛਡਾ ਤੇ ਆ ਜੇ, ਪਰ ਘਰ ਤਾਂ ਤੇਰਾ ਹੀ ਖਰਾਬ ਹੋਣਾ ਹੈ, ਕਿਸੇ ਦਾ ਕੀ ਜਾਊ?
ਪਰ ਮਾਮੀ ਜੀ, ਹੁਣ ਆਪਾਂ ਇਹਦੇ ਦਿਮਾਗ 'ਚੋਂ ਇਹ ਕਿਵੇਂ ਕੱਢੀਏ?